ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਹੋਰ ਠੀਕ ਹੋ ਬਈ? ਘਰ ਪਰਿਵਾਰ ਸਾਰਿਆਂ ਦੇ ਵਾਹਿਗੁਰੂ ਕਿਰਪਾ ਕਰੇ ਵਧੀਆ ਹੋਣ ਤੇ ਜਾਨਵਰ ਵਗੈਰਾ ਮਿਹਰ ਕਰੇ ਰੱਬ, ਠੰਡ ਤੋਂ ਬਚੇ ਹੋਣ ਬਈ ਸਾਰਿਆਂ ਦੇ। ਆ ਗਏ ਆਪਾਂ ਇੱਧਰਲੇ ਘਰੇ ਆ ਕੇ ਬਈ, ਹਲੇ ਅੱਜ ਤਾਂ ਆਪਾਂ ਕੁਛ ਵੀ ਨਹੀਂ ਖੋਲ੍ਹਿਆ, ਨਾ ਧੂਈ ਲਾਈ ਆ ਨਾ ਆਪਾਂ ਖੋਲੀਏ। ਕਿਉਂ ਬਸ ਹੁਣ ਇਹਨਾਂ ਨੂੰ ਜਾਨਵਰਾਂ ਨੂੰ, ਇਹ ਬੱਚਿਆਂ ਵਾਲੇ ਨੇ ਬਈ, ਤਿੰਨ ਦੋ ਜੋੜਿਆਂ ਨੇ ਬੱਚੇ ਕੱਢ ਰੱਖੇ ਨੇ ਘਰ, ਤੇ ਤਾਂ ਕਰਕੇ ਹੁਣ ਇਹਨਾਂ ਨੂੰ ਬੱਚਿਆਂ ਨੂੰ ਦਾਣੇ ਦੂਣੇ ਪਾ ਰਿਹਾ। ਇਹ ਤਾਂ ਮੈਂ ਬਾਹਰੇ ਕੱਢ ਲਏ ਸੀਗੇ, ਨਹੀਂ ਤਾਂ ਮੈਂ ਕਾਹਨੂੰ ਕੱਢਦਾ ਸੀ। ਬਾਜਰਾ ਲਿਆਂਦਾ, ਹੁਣ ਬਾਜਰਾ ਪਾਇਆ ਕਰਾਂਗੇ ਯਾਰ ਇਹਨਾਂ ਨੂੰ ਆਪਾਂ। ਪਾਣੀ ਗਰਮ ਧਰਤਾ ਬਈ, ਗਰਮ ਪਾਣੀ ਧਰਾਂਗੇ ਇਹਨਾਂ ਨੂੰ ਨਿੱਘਾ ਜਿਹਾ ਸਮਝ ਮੰਨ ਕੇ ਚਲੋ। ਤੇ ਬਾਜਰਾ ਗਰਮ ਹੁੰਦਾ ਯਾਰ, ਚੰਗਾ ਬਾਜਰਾ ਤਾਂ ਜਿੰਨਾ ਪਾਵਾਂਗੇ ਉਨਾ ਹੀ ਵਧੀਆ ਹੈਗਾ। ਫਿਰ ਸਾਰਿਆਂ ਨੂੰ ਹੀ ਪਾਇਆ ਕਰਾਂਗੇ ਹੁਣ ਬਾਜਰਾ ਆਪਾਂ। ਲਓ ਜੀ ਬਈ, ਇਹਨਾਂ ਨੂੰ ਦਾਣੇ ਦਾਣੇ ਪਾ ਦਈਏ। ਦੇਖੋ ਬਈ, ਛਕੋ ਛਕੋ ਬਈ ਦਾਣੇ। ਚੀਨੇ ਜਿਹੇ ਤਾਂ ਆਪਣੇ ਨੇ ਦੋਨੇ ਬੱਚੇ ਕੱਢ ਲਏ। ਇਹਨੇ ਇਹਦਾ ਚਿਤਰੀ ਜੀ ਦਾ ਅੰਡਾ ਇੱਕ ਖਰਾਬ ਹੋ ਗਿਆ ਬੋਦੀ ਵਾਲੀ ਦਾ ਆਪਣੀ ਦਾ, ਉਹ ਵੀ ਕੋਈ ਚੱਕਰ ਨਹੀਂ ਬਈ, ਐਡਾ ਵੀ ਕੀ ਚੱਕਰ ਆ। ਚੱਲ 3 ਵਜੇ ਤਾਂ ਹੋਏ, ਤਿੰਨਾਂ 'ਚ ਜੇ ਦੋ ਵੀ ਪੂਰ ਚੜ੍ਹ ਗਏ ਤਾਂ ਹੀ ਵਧੀਆ ਆਪਾਂ ਨੂੰ, ਕੋਈ ਚੱਕਰ ਨਹੀਂ ਐਡਾ। ਉਹ ਨਾ ਨਾ ਡਰੋ ਨਾ, ਦਾਣੇ ਦੂਣੇ ਖਾਓ ਛਕੋ ਤੁਸੀਂ, ਡਰਦੇ ਕਿਉਂ ਪਤੰਦਰੋ। ਧੁੰਦ ਦੇਖੋ ਬਈ ਅੱਜ ਆਪਦਾ ਕੁਛ ਨਹੀਂ, ਅੱਜ ਤਾਂ ਮਤਲਬ ਸੂਰਜ ਵੀ ਨਹੀਂ ਨਿਕਲਦਾ, 10 ਵੱਜਣ ਵਾਲੇ ਹੋ ਰਹੇ ਨੇ ਜਦ ਤੱਕ ਮੈਨੂੰ ਲੱਗਦਾ ਵੀ ਅੱਜ ਕੋਈ ਸੂਰਜ ਸਾਰਜ ਕੁਛ ਨਹੀਂ ਨਿਕਲਦਾ। ਆਹ ਸਾਰਾ ਸਿਸਟਮ ਆਈ ਆ, ਬੰਦ ਹੀ ਰੱਖੀਏ ਜਾਨਵਰ, ਵਧੀਆ ਰਹਾਂਗੇ। ਕੱਲ੍ਹ ਤਾਂ ਧੁੱਪ ਵਧੀਆ ਨਿਕਲੀ ਦੀ, ਅੱਜ ਜੇ ਨਿਕਲੀ ਚੱਲ 12-1 ਵਜੇ ਨਿਕਲੂ ਬਈ, ਉਹ ਤਾਂ ਬੜਾ ਲੇਟ ਹੋ ਜਾਂਦਾ ਸਿਸਟਮ, ਮੈਂ ਜਾਣਾ ਵੀ ਹੁੰਦਾ ਨਾ, ਤਾਂ ਕਰਕੇ ਮੈਂ ਚੱਲ ਇਹਨਾਂ ਨੂੰ ਦਾਣੇ ਦਾਣੇ ਪਾ ਜਾਈਏ ਯਾਰ ਇੱਕ ਵਾਰ, ਬੱਚਿਆਂ ਨੂੰ ਚੋਗਾ ਚਾਗਾ ਦੇਣਾ ਹੁੰਦਾ ਹਨਾ, ਵੱਡੇ ਕਬੂਤਰ ਨੇ ਬਈ, ਤਾਂ ਕਰਕੇ ਐਂ ਵੀ ਚੱਲ, ਨਹੀਂ ਤਾਂ ਮੈਂ ਅੰਦਰ ਹੀ ਪਾ ਦਿੰਦਾ ਯਾਰ, ਅੰਦਰ ਫਿਰ ਬਿੱਠਾਂ ਬੁੱਠਾਂ ਜਿਹੇ ਕਰਕੇ ਬਾਹਲਾ ਖਰਾਬ ਕਰ ਦਿੰਦੇ, ਹੁਣ ਬਿੱਠਾਂ ਬਾਹਰੇ ਕਰ ਲੈਂਦੇ ਨੇ। ਚੱਲ ਝਾੜੂ ਝੂੜੂ ਵੱਜ ਜਾਂਦਾ, ਸਫਾਈ ਹੋ ਜਾਂਦੀ ਆ, ਕੋਈ ਐਡੀ ਗੱਲ ਨਹੀਂ ਹੁੰਦੀ ਹੈ ਨਾ। ਉਹਦੇ ਕਰਕੇ ਠੰਡ ਬਹੁਤ ਜ਼ਿਆਦਾ ਵੱਧ ਗਈ ਬਈ। ਹੁਣ ਤਾਂ ਐਂ ਤੀ ਮੈਂ ਚੱਲ ਸ਼ਹੀਦੀ ਸਾਕਾ ਲੰਘ ਗਿਆ ਨਾ ਸਾਹਿਬਜ਼ਾਦਿਆਂ ਦਾ, ਉਹਦੇ ਕਰਕੇ ਠੰਡ ਘੱਟ ਜੂ, ਪਰ ਠੰਡ ਵੱਧ ਗਈ ਘਟਣ ਦੀ ਬਜਾਏ ਹੁਣ।
ਬਾਕੀ ਚਲੋ ਜਿਵੇਂ ਕਿ ਹੁੰਦਾ ਹਨਾ ਉਵੇਂ ਹੋਊਗਾ, ਕੋਈ ਇਸ਼ੂ ਨਹੀਂ। ਚਲੋ ਯਾਰ ਵਧੀ ਜਾਵੇ ਹਨਾ, ਕੋਈ ਹੱਲ ਨਹੀਂ ਹੈਗਾ ਇਹ ਚੀਜ਼ ਦਾ। ਇੱਕ ਯਾਰ ਜਿਹੜਾ ਆਪਣਾ ਉਹ ਲਾਲ ਜਿਹਾ ਫਿਰਦਾ, ਇਹਦੇ ਨਾਲ ਹਰੇ ਪੱਲੇ ਵਾਲੀ ਕਬੂਤਰੀ ਲੱਗੇ, ਆਂਡਿਆਂ ਜਿਹੇ ਘੱਟ ਬਹਿੰਦੇ ਨੇ, ਪਤਾ ਨਹੀਂ ਕੀ ਚੱਕਰ ਆ ਯਾਰ ਬਾਈ, ਕੁਛ ਕਹਿ ਨਹੀਂ ਸਕਦੇ ਕਿ ਸਿਸਟਮ ਇਹਨਾਂ ਦਾ, ਸਮਝ ਨਹੀਂ ਲੱਗ ਰਹੀ ਕੋਈ ਗੱਲ ਦੀ। ਬਸ ਹੁਣ ਬਾਹਰ ਹੋ ਰਹੀ ਹੈ ਗੱਲ। ਆਡੀ ਫਿਰਦੀ ਆ ਕਾਲ ਅੱਖੀ ਜੀ ਤਾਂ ਚੁਗਦੀ ਜੀ। ਦਾਣੇ ਦੂਣੇ ਪਾ ਤੇ ਇਹਨਾਂ ਨੂੰ, ਬਾਜਰਾ ਪਾਇਆ ਹੁਣ ਨਾ ਕਣਕ ਪਈ ਆ, ਹੋਰ ਕੁਛ ਨਹੀਂ ਪਾਇਆ। ਬਾਜਰਾ ਗਰਮ ਹੁੰਦਾ ਥੋੜ੍ਹਾ, ਨਿੱਘ ਜਿਹੀ ਰੱਖੂਗਾ, ਤਾਂ ਕਰਕੇ ਪਾਤਾ ਬਾਜਰਾ ਆਪਾਂ। ਇਹਨਾਂ ਨੂੰ ਖਾ ਲੈਣ ਦੋ ਦਾਣੇ ਦੂਣੇ। ਪਾਣੀ ਇਹਨਾਂ ਦਾ ਡੋਲਤਾ ਮੈਂ, ਠੰਡਾ ਪਾਣੀ ਇੱਧਰ ਡੋਲਤਾ ਬਈ, ਹੁਣ ਗਰਮ ਪਾਣੀ ਧਰਿਆ ਹੋਇਆ ਨਿੱਘਾ ਜਿਹਾ ਕਰਕੇ ਇਹਨਾਂ ਨੂੰ ਉਹ ਪਾਵਾਂਗੇ ਪਾਣੀ। ਤਾਂ ਖਾਣ ਦੇ ਇਹਨਾਂ ਨੂੰ ਦਾਣੇ ਦੂਣੇ ਜੀ। ਬਾਕੀ ਦੇਖਦੇ ਹਾਂ ਕੀ ਸਿਸਟਮ ਬਣਦਾ। ਓਕੇ ਦੀ ਰਿਪੋਰਟ ਆ ਜਮਾਂ। ਹਾਂਜੀ, ਅੱਜ ਫੇਰ ਬਈ ਲੇਟ ਹੋ ਗਏ, 7 ਵੱਜ ਗਏ ਯਾਰ ਆਪਾਂ ਨੂੰ। ਤੇ ਹੁਣ ਆਇਆ ਮੈਂ ਇੱਧਰ ਕੰਮ ਤੋਂ, ਅੱਜ ਲੇਟ ਹੋ ਗਿਆ ਯਾਰ। ਪਾਣੀ ਦਿੱਤਾ ਧਰਿਆ ਬਈ ਪਹਿਲਾਂ ਜਾਨਵਰਾਂ ਦਾ, ਤੇ ਹੁਣ ਆਇਆ ਇੱਧਰ। ਹੁਣ ਆ ਕੇ ਹੁਣ ਪਾਵਾਂਗੇ ਪਾ ਰਿਹਾ ਦਾਣੇ ਯਾਰ। ਤੁਹਾਨੂੰ ਪਤਾ ਹੀ ਆ ਬਈ ਕੰਮ ਦਾ ਤਾਂ ਹਨਾ ਵੀ ਕਿਵੇਂ ਦਾ ਕੰਮ ਆ ਆਪਣਾ। ਆ ਬੱਚਿਆਂ ਨੂੰ ਦਾਣੇ ਪਾ ਦਈਏ ਹੁਣ, ਵੱਡਿਆਂ ਨੂੰ ਵੀ ਪਾਤੇ ਮੈਂ ਉਹ ਤਾਂ ਬਾਜਰਾ ਬੂਜਰਾ, ਛੋਟਿਆਂ ਨੂੰ ਪਾ ਦਈਏ ਯਾਰ। ਲਾਈਟਾਂ ਲਾਤੀਆਂ ਖੁੱਡਿਆਂ 'ਚ, ਫਾਇਦਾ ਹੋ ਗਿਆ ਬਾਈ ਲਾਈਟਾਂ ਦਾ, ਚੈੱਕ ਕਰੋ ਮਾਹੌਲ। ਹੁਣ ਤਾਂ ਐਂ ਵੀ ਐਂ ਚਮਕਣ, ਚਮਕਦੇ ਨੇ ਜਮਾਂ ਕੋਈ ਨਾ, ਹੌਲੀ ਹੌਲੀ ਕੇਰਾਂ ਜਿਹੇ ਤਾਂ ਕਰਨਗੇ, ਭੁੱਖੇ ਨੇ, ਤੜਕੇ ਵੀ ਨੀ ਦਾਣੇ ਪੈ ਕੇ, ਮੈਂ ਤੜਕੇ ਪਾ ਦਿੰਦਾ ਨਾ, ਹੌਲੀ ਹੌਲੀ ਸੈਟਿੰਗ ਆ ਜਾਊਗੀ। ਹਜੇ ਇੱਧਰਲਿਆਂ ਨੂੰ ਵੀ ਪਾਉਣੇ ਨੇ ਯਾਰ, ਉਹ ਬੱਚਿਆਂ ਨੂੰ, ਉਹ ਵੱਡਿਆਂ ਨੂੰ ਖਾ ਲੈਂਦੇ, ਫਿਰ ਉਹ ਛੋਟਿਆਂ ਨੂੰ ਤਾਂ ਉੱਧਰ ਜਿਹੜੇ ਵਿਚਾਰਲੇ ਮੇਰ ਦੇ ਨੇ ਉਹਨਾਂ ਨੂੰ ਤਾਂ ਫਿਰ ਤਾਂ ਹੀ ਪਾਵਾਂਗੇ ਨਾ ਜੀ। ਆਹੋ ਖਾਈ ਜਾਂਦੇ ਨੇ। ਪਤਾ ਤੜਕੇ ਵੀ ਨਹੀਂ ਅਜੇ ਤੱਕ ਕੋਈ ਵੀਡੀਓ ਸ਼ੂਟ ਹੋਈ ਬਾਹਲੀ ਆਪਾਂ ਤੋਂ, ਐਵੇਂ ਤੁਹਾਨੂੰ ਮੈਂ ਕਹਾਂ ਵੀ ਵੀਡੀਓ ਸ਼ੂਟ ਕਰੀ ਆਪਾਂ, ਥੋੜ੍ਹੀ ਜਿਹੀ ਕਰੀ ਸੀ, ਕਿਉਂ ਦਾਣੇ ਬਾਹਰ ਬਾਹਰ ਪਾਏ ਦਾਣੇ ਬਈ, ਧੁੰਦ ਬਾਹਲੀ ਸੀ ਤੜਕੇ ਦਾ। ਖੈਰ 12-1 ਵਜੇ ਧੁੱਪ ਨਿਕਲੀ ਵਧੀਆ ਹੁੰਦਾ, ਪਰ ਊਂ ਧੁੰਦ ਬਹੁਤ ਸੀ ਅੱਜ। ਇੱਧਰਲਾ ਖੁੱਡਾ ਤਾਂ ਖੋਲ੍ਹ ਲਈਏ ਇੱਕ ਮਿੰਟ, ਐਂ ਨਾ ਕਰੋ।
ਉੱਡੋ ਨਾ, ਉੱਡੋ ਨਾ ਬਈ। ਕਰੋ ਚੈੱਕ ਜਾਨਵਰ ਬੈਠੇ ਨੇ ਨਾ। ਲਾਈਟ ਤਾਂ ਬੰਦ ਕਰਨੀ ਪਊ ਆਪਾਂ ਨੂੰ, ਐਂ ਤਾਂ ਫਿਰ ਸੌਂਦੇ ਨਹੀਂ ਨਾ ਇਹ ਬਿਨਾਂ ਲਾਈਟ ਤੋਂ। ਕਣਕ ਥੋੜ੍ਹੀ ਜਿਹੀ ਇਹਨਾਂ ਨੂੰ ਹੋਰ ਪਾ ਦਈਏ, ਬਾਜਰਾ ਬਾਜਰਾ ਰਹਿ ਗਿਆ ਇਕੱਲਾ। ਬੱਚਿਆਂ ਨੂੰ ਚੋਗ ਚਾਗ ਵੀ ਦੇਣੀ ਆ ਨਾ ਬਈ। ਇੰਨੇ ਕੁ ਨਾਲ ਰੱਜ ਲੈਣਗੇ ਯਾਰ ਬਸ ਇਹ। ਚੱਕੋ ਬਈ। ਪਾਣੀ ਵੀ ਪਾਵਾਂਗੇ, ਪਾਣੀ ਠਹਿਰ ਕੇ ਪਾਵਾਂਗੇ ਥੋੜ੍ਹਾ ਜਿਹਾ ਇਹਨਾਂ ਨੂੰ। ਇੰਨੇ ਪਾਣੀ ਗਰਮ ਹੋਈ ਜਾਂਦਾ ਆਪਣਾ, ਹੋ ਜਾਂਦੇ ਗਰਮ, ਫਿਰ ਪਾਣੀ ਪਾ ਦਾਂਗੇ। ਦਾਣੇ ਦੂਣੇ ਖਾ ਲੈਣ ਦੇ। ਕੱਲ੍ਹ ਨੂੰ ਤਾਂ ਟਾਈਮ ਨਾਲ ਹੀ ਪਾ ਜਾਂਗੇ। ਕੱਲ੍ਹ ਨੂੰ ਮੈਨੂੰ ਪਤਾ ਮੈਂ ਲੇਟ ਆਊਂਗਾ ਆਥਣੇ, ਕਹਿੰਦਾ ਆਥਣੇ ਤਾਂ 9 ਵੱਜ ਜਾਣ ਮੈਨੂੰ ਆਉਂਦੇ ਕਰਦੇ ਨੂੰ। ਫਿਰ ਤੜਕੇ ਸੁਨੇਹਾ ਇਹਨਾਂ ਨੂੰ ਦਾਣੇ ਪਾ ਜਾਂਗੇ। ਐਂ ਤਾਂ ਤੜਕੇ ਮੈਂ ਕਬੂਤਰ ਉਡਾਵਾਂ ਵੀ ਸ਼ਾਇਦ, ਉਹ ਤਾਂ ਚਿੱਟੀਆਂ ਦਾ ਤਾਂ ਉਡਾ ਦਾਂ ਮੈਂ, ਜਿਹੜਾ ਫੜਿਆ ਸੀ ਆਪਾਂ, ਉਹ ਬਹਿ ਗਿਆ ਸੀ ਨਾ ਆਪਣੇ, ਉਹ ਮੈਂ ਸ਼ਾਇਦ ਐਂ ਤਾਂ ਮੈਂ ਉਡਾ ਦਾਂ, ਚੱਲ ਗੇੜੇ ਦੇ ਆਊਗਾ ਚਾਰ। ਐਂ ਸੌਖਾ ਬਈ ਲਾਈਟਾਂ ਦਾ, ਐਂ ਖਾਂਦੇ ਨੇ ਕਬੂਤਰ ਦਾਣੇ ਲਾਈਟ ਦੇ ਚਾਨਣ 'ਚ। ਨਹੀਂ ਹਨੇਰੇ 'ਚ ਮੈਨੂੰ ਫੋਨ ਦੀ ਫਲੈਸ਼ ਲਾਉਣੀ ਪੈਂਦੀ, ਫੇਰ ਖਾਂਦੇ ਇਹ ਦਾਣੇ। ਤਾਂ ਕਰਕੇ ਹੁਣ ਮੋਬਾਇਲ ਦੀ ਲਾਈਟ ਨਾਲ ਤਾਂ ਕਿੱਥੇ ਬਣਦੀ ਆ ਗੱਲ, ਰਾਤ ਬਰਾਤੇ ਦਾ ਔਖਾ ਜਾਂਦਾ। ਤਾਂ ਕਰਕੇ ਹੁਣ ਇਹ ਤਾਂ ਵਧੀਆ ਸਿਸਟਮ ਹੋ ਗਿਆ ਨਾ। ਮਿੱਟੀ ਲਿਆਉਣੀ ਯਾਰ ਵਧੀਆ, ਲਿਪਾਂਗੇ ਖੁੱਡੇ ਥੱਲੋਂ, ਕਹਿਣ ਦਾ ਮਤਲਬ ਥੱਲੋਂ ਲਿਪਣੇ ਨੇ ਬਈ, ਫੇਰ ਕੋਈ ਸਿਸਟਮ ਬਣੂਗਾ। ਚੱਕੋ ਭਾਈ, ਵੱਡੀਆਂ ਜੋੜੀਆਂ ਬਈ ਖਾ ਕੇ ਆਪਦੇ ਦਾਣੇ ਦੂਣੇ ਅੰਦਰ ਵੜ ਗਈਆਂ, ਬੱਚਿਆਂ ਬੁੱਚਿਆਂ ਨੂੰ ਚੋਗਾਂ ਦੇਣ ਲੱਗ ਗਈਆਂ। ਤੇ ਹੁਣ ਆਪਾਂ ਪਾਈਏ ਇਹਨਾਂ ਨੂੰ। ਚੱਕੋ, ਆਉਂਦੇ ਨੇ ਇੱਧਰੋਂ ਵੀ ਕਬੂਤਰ ਝਾੜੇ ਆ ਯਾਰ, ਕੋਈ ਨਾ ਕੋਈ ਖੰਭਾਂ ਇਹਦਾ ਨਿਕਲਦੇ। ਇੱਧਰ ਛੋਟੇ ਬੱਚੇ ਬਈ ਖਾਈ ਜਾਂਦੇ ਨੇ ਅਜੇ ਦਾਣੇ, ਥੋੜ੍ਹੇ ਜਿਹੇ ਪਏ ਨੇ ਬਾਜਰਾ ਬੂਜਰਾ, ਇਹਨਾਂ ਨੂੰ ਖਾ ਹੀ ਲੈਣ ਦੇ ਪ੍ਰੋਪਰ ਤਰੀਕੇ ਨਾਲ, ਕੋਈ ਇਸ਼ੂ ਨਹੀਂ। ਬਾਜਰਾ ਹੁਣ ਤਾਂ ਲਿਆਂਦਾ ਬਈ, ਥੋੜ੍ਹੇ ਜਿਹੇ ਐਕਟਿਵ ਜਿਹੇ ਹੋਣੋਂ ਹਟ ਗਏ ਸੀ ਯਾਰ, ਇਕੱਠੇ ਜਿਹੇ ਹੋ ਕੇ ਬੈਠਣ ਲੱਗ ਗਏ ਸੀ। ਮੈਂ ਕਿਹਾ ਚੱਲ ਬਾਜਰੇ ਨਾਲ ਗਰਮ ਜਿਹੇ ਰਹਿਣਗੇ ਅੰਦਰੋਂ ਨਾ, ਤਾਂ ਸੈੱਟ ਰਹਿਣਗੇ। ਇੱਧਰੋਂ ਆ ਵੀ ਖਾਈ ਜਾਂਦੇ ਨੇ। ਪਾਣੀ ਦੇਖ ਲਈਏ ਦਿੱਤਾ ਕਿੰਨਾ ਕੁ ਹੋ ਗਿਆ, ਫਿਰ ਪਾਣੀ ਵੀ ਇਹਨਾਂ ਨੂੰ ਪਾਉਣਾ ਹੈਗਾ। ਪਾਣੀ ਤਾਂ ਅਜੇ ਨਿੱਘਾ ਜਿਹਾ ਹੀ ਹੋਇਆ ਯਾਰ, ਇਹਨਾਂ ਨੂੰ ਪਾ ਦਿੰਦੇ ਆ ਵੱਡਿਆਂ ਨੂੰ। ਹਾਂਜੀ, ਕੋਈ ਬਚਿਆ ਬਚਿਆ ਉਹ ਨਹੀਂ ਬਹਿੰਦੀ ਯਾਰ ਜੋੜੀ ਅੰਡਿਆਂ ਤੇ, ਪਤਾ ਨਹੀਂ ਕੀ ਚੱਕਰ ਹੈ। ਇਹ ਹੋ ਜਾ ਥੋੜਾ ਜਿਹਾ ਗਰਮ ਹੋਰ। ਉਹ ਲਾਲ ਜੇ ਬੱਚੇ ਦਾ ਤਾਂ ਯਾਰ ਪਤਾ ਹੀ ਨਹੀਂ ਲੱਗਿਆ ਬਾਈ ਕਿੱਧਰ ਵਗ ਗਿਆ ਯਾਰ, ਉਹਦਾ ਤਾਂ ਪਤਾ ਹੀ ਨਹੀਂ ਲੱਗਿਆ ਕਿੱਧਰ ਵਗ ਗਿਆ ਕਿੱਧਰ ਨਹੀਂ, ਹੈ ਨਾ। ਡਰਦੇ ਨੇ ਥੋੜਾ ਜਿਹਾ ਯਾਰ ਇਹ ਕਬੂਤਰ ਆਪਣੇ ਬੱਚੇ ਜੇ। ਪਾਣੀ ਪੂਣੀ ਯਾਰ ਇਹਨਾਂ ਨੂੰ ਪਾ ਹੀ ਦਈਏ, ਹੈ ਨਾ। ਲਓ ਬਾਈ, ਤੇ ਪਾਣੀ ਵੀ ਰੱਖ ਦਈਏ ਇਹਨਾਂ ਨੂੰ ਹੁਣ ਆਪਾਂ। ਚੱਕੋ ਬਾਈ, ਪਾਣੀ ਪੀਓ। ਰੱਖ ਲਓ ਕਰਾਂ, ਇਹਨਾਂ ਨੂੰ ਵੀ ਰੱਖਤਾ ਬਾਈ ਪਾਣੀ। ਦੋਨਾਂ ਨੂੰ ਬਸ ਇਹ ਪਾਣੀ ਰੱਖਤਾ। ਹੁਣ ਪੀ ਲੈਣਗੇ ਇਹ। ਚੱਕੋ ਭਾਈ, ਤੇ ਇਹਨਾਂ ਨੂੰ ਵੀ, ਇਹਨਾਂ ਨੂੰ ਤਾਂ ਪੀ ਲਿਆ ਕਰ ਪਾਣੀ, ਉਹ ਤਾਂ ਹੋਰ ਪੀ ਲੈਣਗੇ, ਚੱਲ ਕੋਈ ਚੱਕਰ ਨਹੀਂ। ਐਂ ਡਰਦੇ ਨੇ ਥੱਲੇ ਤਾਂ ਆਉਂਦੀ ਨਹੀਂ, ਆਉਂਦੀ ਨਹੀਂ ਇਹਦਾ ਵੀ ਅਗਲਾ ਥੱਲੇ ਆ ਕੇ ਗੇੜਾ ਦੇ ਜੇ ਬੰਦਾ। ਤਾਂ ਬਾਹਲਾ ਡਰਦੇ ਨੇ, ਲਵੇ ਲੋਕੀ ਲੱਗਣ ਦਿੰਦੇ ਨੇ, ਕਿਉਂ ਮੈਂ ਫੜਦਾ ਨਹੀਂ ਬਈ ਜਿਵੇਂ ਵੀ, ਮੈਂ ਤਾਂ ਖੁੱਡਾ ਵੀ ਨਹੀਂ ਖੋਲਦਾ ਛੇਤੀ। ਇਹ ਤਾਂ ਬੰਦ ਹੀ ਕਰਦੇ ਖੁੱਡਾ, ਫਿਰ ਪੀਂਦੇ ਨਹੀਂ ਪਾਣੀ ਪੂਣੀ ਯਾਰ ਜਾਨਵਰ। ਡੱਕ ਲੈਣਗੇ ਪਾਣੀ ਪੂਣੀ ਨਾਲੇ। ਚੱਕੋ, ਛਕ ਲਓ ਪਾਣੀ ਪੂਣੀ। ਓਕੇ ਦੀ ਰਿਪੋਰਟ ਆ ਸਾਰੇ ਜਾਨਵਰਾਂ ਦੀ ਆਪਣੇ ਦੀ। ਹੁਣ ਢੱਕਣ ਨੂੰ ਰੱਖੀਏ ਅੰਦਰ। ਪਾਣੀ ਪੂਣੀ ਇਹਨਾਂ ਨੂੰ ਪੀ ਲੈਣ ਦੇ ਹੁਣ, ਫਿਰ ਪਾਣੀ ਚੱਕਣਾ ਵੀ ਆ ਬਈ ਇਹਨਾਂ ਦਾ। ਹੁਣ ਤਾਂ ਇਹ ਕੱਪੜਾ ਨਹੀਂ ਹੈ ਇਕੱਲਾ, ਪੱਲੀ ਬੋਰੀ ਲਾਈ ਹੋਈ ਆ ਉੱਤੋਂ ਦੀ। ਤੇ ਵਿੱਚ ਬਈ ਆਪਣੇ ਹਨਾ ਪੁੱਛਦੇ ਨੇ ਬਾਈ ਆਪਾਂ ਨੂੰ ਵੀ ਆਪਾਂ ਕਿਹੜੇ ਕਿਹੜੇ ਸ਼ਹਿਰ ਤੋਂ ਜਾਂ ਕਿਵੇਂ ਬਾਈ। ਆਪਾਂ ਜ਼ਿਲ੍ਹਾ ਆਪਣਾ ਸੰਗਰੂਰ ਆ, PB 13 ਵਾਲੇ ਆਂਗੇ, ਤੇ ਬਲਾਕ ਆਪਾਂ ਨੂੰ ਸੁਨਾਮ ਪੈਂਦਾ ਹੈਗਾ। ਉੱਥੇ ਪਿੰਡ ਆ ਆਪਣਾ ਛੋਟਾ ਜਿਹਾ ਇੱਕ ਸੁਨਾਮ ਦੇ ਲਵੇ, ਤੇ PB 13 ਆਪਣਾ ਜ਼ਿਲ੍ਹਾ ਪੈਂਦਾ ਬਾਈ।
ਤੇ ਆਹੀ ਆਪਣਾ ਸ਼ੌਂਕ ਆ। ਮੁਰਗੇ ਮਰਗੇ ਵੀ ਰੱਖਾਂਗੇ, ਮੁਰਗੇ ਮਰਗਿਆਂ ਦਾ ਵੀ ਸ਼ੌਂਕ ਹੈਗਾ ਬਈ ਆਪਾਂ ਨੂੰ, ਤੇ ਤਾਂ ਕਰਕੇ। ਬਾਕੀ ਓਕੇ ਦੀ ਰਿਪੋਰਟ ਆ ਜਾਨਵਰਾਂ ਦੀ ਆਪਣੇ ਦੀ, ਸਾਰੇ ਸੈੱਟ ਨੇ। ਦਾਣੇ ਦੂਣੇ ਇਹਨਾਂ ਨੇ ਖਾ ਲਏ ਬਈ, ਪਾਣੀ ਪੂਣੀ ਭਰਤਾ ਇਹਨਾਂ ਨੂੰ ਨਾ, ਪਾਣੀ ਪੂਣੀ ਦਾ ਪੀ ਲੈਣਗੇ ਹਨਾ। ਤੇ ਆਹੀ ਸਿਸਟਮ ਬਸ, ਹੋਰ ਤਾਂ ਕੀ ਦੇਖਣਾ ਆਪਾਂ। ਤੇ ਬਸ ਹੁਣ ਇਹਨਾਂ ਲਾਈਟਾਂ ਲੂਟਾਂ ਬੰਦ ਕਰਕੇ ਆਪਾਂ ਚੱਲਦੇ ਹਾਂ ਆਪਦੇ ਘਰੇ ਚੱਲਦੇ ਹਾਂ। ਇਹਨਾਂ ਨੂੰ ਖਾ ਖੂ ਲੈਣ ਦੇ ਪਾਣੀ, ਹੋਰ 10-15 ਮਿੰਟ ਉਡੀਕ ਲੈਂਦੇ ਹਾਂ, 10 ਕੁ ਮਿੰਟ ਪਾਣੀ ਪੀ ਲੈਣਗੇ। ਬਾਕੀ ਬਈ ਵੀਡੀਓ ਦੇਖਦੇ ਹੋ ਨਾ, ਲਾਈਕ ਕਰਿਆ ਕਰੋ ਯਾਰ, ਕਮੈਂਟ ਵੀ ਕਰਿਆ ਕਰੋ ਸੋਹਣਾ ਜਿਹਾ, ਤੇ ਵੀਡੀਓ ਹੋਰ ਆਪਦੇ ਯਾਰਾਂ ਮਿੱਤਰਾਂ ਖਾਤਰ ਗਾਹਾਂ ਸ਼ੇਅਰ ਕਰ ਦਿਆ ਕਰੋ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਬਈ। ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ।